ਸਤਿ ਸ਼੍ਰੀ ਅਕਾਲ ਦੋਸਤੋ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਬਰਜੋਤਾ ਤੁਹਾਡੇ ਨਾਲ। ਤਾਂ ਗੱਲ ਪਤੇ ਦੀ ਕਰਾਂਗੇ, ਕਿਉਂਕਿ ਅਸੀਂ ਹਮੇਸ਼ਾ ਇਸ ਤਰ੍ਹਾਂ ਦੇ ਟੌਪਿਕਸ ਨੂੰ ਇਗਨੋਰ ਕਰ ਦਿੰਨੇ ਆ ਜੋ ਕਿ ਸਾਡੇ ਸਮਾਜ ਦਾ ਅਸਲ ਵਿਸ਼ਾ ਨੇ ਔਰ ਕੁਦਰਤ ਦੇ ਨਾਲ ਜੁੜੀਆਂ ਗੱਲਾਂ ਨੇ। ਕੁਦਰਤ ਨੇ ਹਵਾ ਸਾਨੂੰ ਫ੍ਰੀ ਦਿੱਤੀ ਹੈ, ਪਾਣੀ ਫ੍ਰੀ ਦਿੱਤਾ ਹੈ, ਮਿੱਟੀ ਫ੍ਰੀ ਦਿੱਤਾ, ਪਰ ਅਸੀਂ ਉਹਦੀ ਨਜਾਇਜ਼ ਵਰਤੋਂ ਕਰ ਰਹੇ ਹਾਂ, ਹਵਾ ਪ੍ਰਦੂਸ਼ਣ ਕਰ ਰਹੇ ਹਾਂ। ਬਹੁਤ ਸਾਰੀਆਂ ਫੈਕਟਰੀਆਂ ਦਾ ਧੂੰਆਂ ਜਿਹੜਾ ਹੈ ਉਹ ਹਵਾ ਨੂੰ ਪੋਲਿਊਟਡ ਕਰ ਰਿਹਾ। ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਕਾਰਨ ਨੇ। ਟ੍ਰੈਫਿਕ ਕਿੰਨੀ ਵੱਧ ਚੁੱਕੀ ਹੈ, ਹਰ ਘਰ ਦੇ ਵਿੱਚ ਮੋਟਰਸਾਈਕਲ, ਵਹੀਕਲ ਹੈਗਾ ਹੀ ਹੈ ਔਰ ਜਿਸ ਕਾਰਨ ਹਵਾ ਪ੍ਰਦੂਸ਼ਿਤ ਹੋ ਰਹੀ ਹੈ। ਪਰ ਦੋਸਤੋ, ਹਵਾ ਪ੍ਰਦੂਸ਼ਣ ਦਾ ਕਾਰਨ ਸਾਡੀ ਬਾਡੀ ਤੇ ਪਊਗਾ, ਸਾਡੀ ਸਿਹਤ ਖਰਾਬ ਹੋ ਰਹੀ ਹੈ, ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਪ੍ਰੋਬਲਮ ਆ, ਹਰ ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰੀ ਹੈ। ਕਾਰਨ ਕੀ ਹੈ ਕਿ ਪੋਲਿਊਸ਼ਨ ਕਰਕੇ ਜੋ ਗੰਦੀ ਹਵਾ ਸਾਡੇ ਅੰਦਰ ਜਾਂਦੀ ਹੈ, ਉਸ ਕਾਰਨ ਅਸੀਂ ਸਮੱਸਿਆਵਾਂ ਦੇ ਨਾਲ ਜੂਝਦੇ ਹਾਂ। ਪਰ ਫਿਰ ਵੀ ਸਾਨੂੰ ਇਹ ਸਭ ਪਤਾ ਹੈ, ਇਹ ਸਭ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਇਸ ਚੀਜ਼ ਨੂੰ ਸੀਰੀਅਸ ਨਹੀਂ ਲੈ ਰਹੇ। ਖਬਰ ਮੈਂ ਇਸ ਕਰਕੇ ਲੈ ਕੇ ਆਈ ਹਾਂ ਕਿਉਂਕਿ ਤੁਹਾਡੇ ਸਾਰਿਆਂ ਦੀਆਂ ਅੱਖਾਂ ਖੁੱਲ ਜਾਣ ਔਰ ਤੁਸੀਂ ਸੋਚੋ ਤੇ ਸੋਚਣ ਤੇ ਮਜਬੂਰ ਹੋ ਕਿ ਅਸੀਂ ਕੀ ਕਰ ਰਹੇ ਹਾਂ, ਅਸੀਂ ਇਸ ਇਨਸਾਨ ਹੋਣ ਦਾ ਫਰਜ਼ ਨਿਭਾ ਰਹੇ ਹਾਂ, ਅਸੀਂ ਕੁਦਰਤ ਦੇ ਨਾਲ ਖਿਲਵਾੜ ਕਿਉਂ ਕਰ ਰਹੇ ਹਾਂ, ਕਿਉਂ ਅਸੀਂ ਵਾਰ-ਵਾਰ ਪਾਣੀ ਵੇਸਟ ਕਰ ਰਹੇ ਹਾਂ, ਕਿਉਂ ਇਸ ਤਰ੍ਹਾਂ ਦੀ ਚੀਜ਼ਾਂ ਕਰ ਰਹੇ ਹਾਂ। ਤਾਂ ਦੋਸਤੋ, ਜੋ ਨਵੇਂ ਅੰਕੜੇ ਸਾਹਮਣੇ ਆਏ ਨੇਗੇ, ਹੈਲਥ ਇਫੈਕਟ ਇੰਸਟੀਚਿਊਟ ਦੀ ਰਿਪੋਰਟ ਆਈ ਹੈ, ਤਾਂ ਉਹਦੇ ਤਹਿਤ ਪਤਾ ਲੱਗਿਆ ਕਿ 21 ਲੱਖ ਭਾਰਤੀ ਲੋਕਾਂ ਦੀ ਮੌਤ ਹੋਈ ਹੈ। ਉਹਦਾ ਕਾਰਨ ਕੀ ਹੈ ਜੀ? ਹਵਾ ਪ੍ਰਦੂਸ਼ਣ। ਹਵਾ ਪ੍ਰਦੂਸ਼ਣ ਦੇ ਕਾਰਨ ਸਾਲ 2021 ਦੇ ਵਿੱਚ ਪੂਰੀ ਦੁਨੀਆ ਦੇ ਵਿੱਚ 81 ਲੱਖ ਲੋਕਾਂ ਦੀ ਮੌਤ ਹੋਈ ਸੀ। ਇਹ ਦਾਅਵਾ ਅੱਜ ਜਾਰੀ ਇੱਕ ਰਿਪੋਰਟ ਦੇ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਉਕਤ ਸਮੇਂ ਦੌਰਾਨ ਹਵਾ ਪ੍ਰਦੂਸ਼ਣ ਕਾਰਨ ਭਾਰਤ ਦੇ ਵਿੱਚ 21 ਲੱਖ ਅਤੇ ਚੀਨ ਦੇ ਵਿੱਚ 23 ਲੱਖ ਲੋਕਾਂ ਦੀ ਜਾਨ ਗਈ ਸੀ। ਯੂਨੀਸੈਫ ਦੇ ਨਾਲ ਭਾਈਵਾਲੀ ਵਾਲੇ ਅਮਰੀਕਾ ਆਧਾਰਿਤ ਆਜ਼ਾਦਾਨਾ ਤੌਰ ਤੇ ਖੋਜ ਕਰਨ ਵਾਲੇ ਸੰਗਠਨ ਹੈਲਥ ਇਫੈਕਟਸ ਇੰਸਟੀਚਿਊਟ ਦੀ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਹਵਾ ਪ੍ਰਦੂਸ਼ਣ ਦੇ ਕਾਰਨ 2021 ਦੇ ਵਿੱਚ ਭਾਰਤ ਦੇ ਵਿੱਚ 5 ਸਾਲ ਤੋਂ ਘੱਟ ਉਮਰ ਦੇ 1,69,400 ਬੱਚਿਆਂ ਦੀ ਮੌਤ ਹੋਈ ਹੈ। ਔਰ ਇਸ ਤੋਂ ਬਾਅਦ ਨਾਈਜੀਰੀਆ ਦੇ ਵਿੱਚ 1,14,100 ਔਰ ਪਾਕਿਸਤਾਨ ਦੇ ਵਿੱਚ 68,100, ਇਥੋਪੀਆ ਦੇ ਵਿੱਚ 31,100 ਅਤੇ ਬੰਗਲਾਦੇਸ਼ ਦੇ ਵਿੱਚ 19,100 ਬੱਚਿਆਂ ਦੀ ਮੌਤ ਹਵਾ ਪ੍ਰਦੂਸ਼ਣ ਦੇ ਕਾਰਨ ਹੋਈ ਹੈ। ਰਿਪੋਰਟ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਦੱਖਣੀ ਏਸ਼ੀਆ ਦੇ ਵਿੱਚ ਹਵਾ ਪ੍ਰਦੂਸ਼ਣ ਮੌਤ ਦਾ ਸਭ ਤੋਂ ਵੱਡਾ ਕਾਰਨ ਹੈ, ਜਿਸ ਤੋਂ ਬਾਅਦ ਖੂਨ ਦੇ ਉੱਚ ਦਬਾਅ, ਖੁਰਾਕ ਤੇ ਤੰਬਾਕੂ ਦਾ ਸੇਵਨ ਮੌਤ ਦਾ ਮੁੱਖ ਕਾਰਨ ਨੇ। ਰਿਪੋਰਟ ਦੇ ਮੁਤਾਬਕ 2021 ਦੇ ਵਿੱਚ ਹੋਈਆਂ ਮੌਤਾਂ ਦੀ ਗਿਣਤੀ ਕਿਸੇ ਵੀ ਪਿਛਲੇ ਸਾਲ ਦੇ ਅਨੁਮਾਨ ਨਾਲੋਂ ਵੱਧ ਸੀ। ਭਾਰਤ 21 ਲੱਖ, ਚੀਨ 23 ਲੱਖ ਦੇ ਵਿੱਚ ਮੌਤ ਦੇ ਮਾਮਲੇ ਪੂਰੀ ਦੁਨੀਆ ਦੇ ਮੁਕਾਬਲੇ ਨਾਲੋਂ 54% ਵੱਧ ਸਨ। ਰਿਪੋਰਟ ਅਨੁਸਾਰ ਦੱਖਣੀ ਏਸ਼ੀਆ 'ਚ ਹਵਾ ਪ੍ਰਦੂਸ਼ਣ ਦੇ ਵੱਧ ਪ੍ਰਭਾਵ ਵਾਲੇ ਮੁਲਕਾਂ ਦੇ ਵਿੱਚ ਪਾਕਿਸਤਾਨ ਦੀ ਗੱਲ ਕਰੀਏ ਤਾਂ 2,56,000 ਮੌਤਾਂ, ਬੰਗਲਾਦੇਸ਼ ਦੇ ਵਿੱਚ 2,36,000, ਮਿਆਂਮਾਰ ਦੇ ਵਿੱਚ 1 ਲੱਖ 1600 ਔਰ ਦੱਖਣੀ ਪੂਰਬੀ ਏਸ਼ੀਆ ਤੇ ਇੰਡੋਨੇਸ਼ੀਆ ਦੇ ਵਿੱਚ 2,21,600, ਵੀਅਤਨਾਮ ਦੇ ਵਿੱਚ 99,700 ਮੌਤਾਂ ਤੇ ਫਿਲੀਪੀਨਸ ਦੀ ਜੇ ਗੱਲ ਕਰੀਏ ਤਾਂ 98,209 ਮੌਤਾਂ। ਔਰ ਇਸ ਤੋਂ ਇਲਾਵਾ ਅਫਰੀਕਾ ਦੇ ਵਿੱਚ ਨਾਈਜੀਰੀਆ ਦੇ ਵਿੱਚ 2,06,700 ਤੇ ਮਿਸਰ ਦੇ ਵਿੱਚ 1,16,500 ਮੌਤਾਂ ਸ਼ਾਮਲ ਨੇ। ਔਰ ਵੱਡੀ ਗੱਲ ਹੈ ਕਿ ਸਾਡਾ ਭਾਰਤ ਤੇ ਚੀਨ ਇਸ ਗੱਲ ਦੇ ਵਿੱਚ ਪਹਿਲੇ ਨੰਬਰ ਤੇ ਰਿਹਾ ਕਿ ਅਸੀਂ ਪੋਲਿਊਟਡ ਏਰੀਏ ਦੇ ਵਿੱਚ ਰਹਿ ਰਹੇ ਹਾਂ। ਅਸੀਂ ਰਹਿ ਰਹੇ ਹਾਂ, ਪਰ ਅਸੀਂ ਉਹ ਪੋਲਿਊਟਡ ਏਰੀਏ ਨੂੰ ਠੀਕ ਨਹੀਂ ਕਰ ਸਕਦੇ। ਸਾਰਾ ਸਾਡੇ ਹੱਥ ਵਿੱਚ ਹੈ। ਸਰਕਾਰਾਂ ਚਾਹੁਣ ਤਾਂ ਕੀ ਨਹੀਂ ਕਰ ਸਕਦੀਆਂ। ਅਸੀਂ ਵੱਧ ਤੋਂ ਵੱਧ ਰੁੱਖ ਲਾ ਸਕਦੇ ਹਾਂ। ਗਰਮੀ ਵਧਣ ਦਾ ਕਾਰਨ ਕੀ ਹੈ? ਗਰਮੀ ਵਧਣ ਦਾ ਕਾਰਨ ਏਸੀਆਂ ਦੀ ਵਰਤੋਂ ਹੈ, ਜੋ ਅਸੀਂ ਏਸੀਆਂ ਤੋਂ ਬਿਨਾਂ ਬਿਲਕੁਲ ਨਹੀਂ ਰਹਿੰਦੇ ਹੈਗੇ। ਅੱਗੇ ਅਸੀਂ ਰੁੱਖਾਂ ਦੀ ਛਾਂ ਹੇਠ ਬਹਿੰਦੇ ਸੀਗੇ, ਮੰਜਿਆਂ ਤੇ ਬਹਿਣਾ, ਬਾਹਰ ਸੌਣਾ। ਅੱਜ ਕੱਲ੍ਹ ਤਾਂ ਏਸੀਆਂ ਤੋਂ ਬਿਨਾਂ ਅਸੀਂ ਸਾਹ ਹੀ ਨਹੀਂ ਲੈਂਦੇ ਹੈਗੇ। ਔਰ ਦੂਜੀ ਗੱਲ, ਪਾਣੀ ਨੂੰ ਵੱਧ ਤੋਂ ਵੱਧ ਅਸੀਂ ਵੇਸਟ ਕਰ ਰਹੇ ਹਾਂਗੇ। ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰਦੇ ਹਾਂ, ਪਰ ਕੁਦਰਤ ਮੌਕਾ ਨਹੀਂ ਦਿੰਦੀ। ਹਜੇ ਵੀ ਸੰਭਲਣ ਦੀ ਲੋੜ ਆ। ਹਜੇ ਤਾਂ 21 ਲੱਖ ਲੋਕਾਂ ਦੀ ਮੌਤ ਹੋਈ ਹੈ, ਅੱਗੇ ਪਤਾ ਨਹੀਂ ਕਿੰਨੀਆਂ ਕੁ ਮੌਤਾਂ ਹੋਣੀਆਂ। ਤਾਂ ਦੋਸਤੋ, ਇਹ ਸਭ ਤੁਹਾਡੇ ਹੱਥ ਹੈ, ਹਜੇ ਵੀ ਸੰਭਲ ਜਾਓ।